ਦ ਇਨਫਰਾਸਟ੍ਰਕਚਰ ਹੋਵੇ ਅਕੈਡੈਮਿਕ ਅਚੀਵਮੈਂਟਸ ਹੋਣ ਪਰ ਮੈਨੂੰ ਲੱਗਦਾ ਕਿ ਸਿੱਖਿਆ ਦਾ ਜੋ ਅਸਲੀ ਮਕਸਦ ਹੈ ਕਿ ਬੱਚੇ ਸਟੂਡੈਂਟਸ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਣ ਅੱਜ ਸਾਡੀ এডਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਫਲਾਅ ਇਹ ਹੈ ਕਿ ਜੋ ਅਸੀਂ ਸਕੂਲਾਂ 'ਚ ਪੜ੍ਹਾ ਰਹੇ ਹਾਂ ਜੋ ਸਬਜੈਕਟਸ ਹਨ ਉਹ ਰੀਅਲ ਲਾਈਫ ਤੇ ਵਿੱਚ ਜਾ ਕੇ ਬੱਚਿਆਂ ਨੂੰ ਕਿੰਨਾ ਬੈਨੀਫਿਟ ਦੇ ਰਹੇ ਆ ਮੈਂ ਹਰ ਸੰਡੇ ਆਪਣੇ ਹਲਕੇ 'ਚ ਇੱਕ ਸਾਡੇ ਐਮਐਲਏ ਸਾਡੇ ਵਿੱਚ ਕੈਂਪ ਲਾਂਦਾ ਜਿਹਦੇ ਵਿੱਚ ਸੈਂਕੜੇ ਲੋਕ ਆਉਂਦੇ ਆ ਤੇ ਹਰ ਹਫਤੇ ਮੈਂ ਦੇਖਦਾ ਕਿ ਵੈਲ ਗ੍ਰੈਜੂਏਟਡ ਬੱਚੇ ਬੀਟੈਕ ਗ੍ਰੈਜੂਏਟਸ ਵਿਚਾਰੇ ਆਤਾ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਅਗਰ ਨੌਕਰੀ ਮਿਲ ਰਹੀ ਹੈ ਤਾਂ ਕੋਈ 14000 15000 12000 ਦੇ ਵਿੱਚ ਉਹਨਾਂ ਨੂੰ ਆਪਣਾ ਘਰ-ਬਾਰ ਛੱਡ ਕੇ ਮੁਹਾਲੀ ਅੰਮ੍ਰਿਤਸਰ ਲੁਧਿਆਣਾ ਕੰਮ ਕਰਨਾ ਪੈ ਰਿਹਾ ਇਹਦਾ ਮਤਲਬ ਹੈ ਕਿ ਸਾਡੀ ਐਜੂਕੇਸ਼ਨ ਚ ਕੋਈ ਫਲਸਫੀ ਇਸ ਨੂੰ ਦੇਖਦੇ ਹੋਏ ਅਸੀਂ 2 ਸਾਲ ਪਹਿਲਾਂ ਇੱਕ ਕੈਂਪੇਨ ਆਪਣੇ ਵਿਭਾਗ ਦੇ ਵਿੱਚ ਆਪਣੇ ਡਿਪਾਰਟਮੈਂਟ ਸਟਾਰਟ ਕੀਤਾ ਜਿਸ ਦਾ ਨਾਮ ਅਸੀਂ ਬਿਜ਼ਨਸ ਬਲਾਸਟਰਸ ਰੱਖਿਆ ਇਸ ਮੁਹਿੰਮ ਦੇ ਤਹਿਤ ਅਸੀਂ ਪਹਿਲੇ ਸਾਲ ਸਿਰ 32 ਸਕੂਲਾਂ ਚ ਤੇ ਉਸ ਤੋਂ ਬਾਅਦ ਹੁਣ ਲਗਭਗ ਪੰਜਾਬ ਦੇ 90% ਸਕੂਲਾਂ ਦੇ ਵਿੱਚ ਸਾਰੇ ਸੀਨੀਅਰ ਸੈਂٹری ਸਕੂਲਸ ਦੀ ਟੋਟਲ 11ਵੀਂ ਕਲਾਸ ਦੇ ਹਰ ਇੱਕ ਵਿਦਿਆਰਥੀ ਜਾਨੀ ਲਗਭਗ 1 ਲੱਖ 80 ਹਜ਼ਾਰ ਸਟੂਡੈਂਟਸ ਨੂੰ ਅਸੀਂ ਇਸ ਕੈਂਪੇਨ ਦੇ ਨਾਲ ਜੋੜਿਆ ਇਸ ਕੈਂਪੇਨ ਦੇ ਤਿੰਨ ਚਾਰ ਹਿੱਸੇ ਆ ਪਹਿਲਾ ਹਿੱਸਾ ਹੈ ਕਿ 11ਵੀਂ ਦੇ ਵਿੱਚ ਹੀ ਬੱਚਿਆਂ ਨੂੰ ਅਸੀਂ ਦੱਸਦੇ ਹਾਂ ਕਿ ਬੇਸਿਕ ਬਿਜ਼ਨਸ ਕੀ ਹੈ ਮਾਰਕੀਟ ਕੀ ਹੈ ਸਪਲਾਈ ਕੀ ਹੈ ਡਿਮਾਂਡ ਕੀ ਹੈ ਰੌ ਮਟੀਰੀਅਲ ਕੀ ਹੈ ਪ੍ਰੋਫਿਟ ਕੀ ਹੁੰਦਾ ਟਰਨਓਵਰ ਕੀ ਹੁੰਦੇ ਇੱਕ ਬੇਸਿਕ ਮਾਰਕੀਟ ਦੇ ਨੋਲੇਜ ਬੱਚਿਆਂ ਨੂੰ ਦੱਸਿਆ ਜਾਂਦਾ ਬੱਚਿਆਂ ਨੂੰ ਕਿਹਾ ਜਾਂਦਾ ਕਿ ਪ੍ਰੈਕਟੀਕਲੀ ਕਰਕੇ ਦੇਖੋ ਵੀ ਤੁਹਾਡਾ ਜਿਸ ਦੁਕਾਨ ਤੋਂ ਤੁਹਾਡਾ ਰਾਸ਼ਨ ਆ ਰਿਹਾ ਉਸ ਦੇ ਨਾਲ ਜਾ ਕੇ ਗੱਲ ਕਰਕੇ ਉਸ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ ਜਿੱਥੋਂ ਤੁਸੀਂ ਸ਼ੂ ਬਾਏ ਕਰਦੇ ਹੋ ਉਸ ਦੁਕਾਨ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ ਤਾਂ ਕਿ ਬੱਚਿਆਂ ਨੂੰ ਪ੍ਰੈਕਟੀਕਲ ਨੋਲੇਜ ਆਵੇ ਥੈਨ ਇਨ ਸੈਕੰਡ ਸਟੇਜ ਬੱਚਿਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਹੁਣ ਕੋਈ ਆਈਡੀਆ ਡਿਵੈਲਪ ਕਰੋ ਸੋਚੋ ਤੁਸੀਂ ਕੋਈ ਆਈਡੀਆ ਸੋਚੋ ਕੋਈ ਬਿਜ਼ਨਸ ਤੇ ਉਹਦੇ ਲਈ ਤੁਹਾਨੂੰ ਟੀਮ ਫਾਰਮੇਸ਼ਨ ਕਰਨੀ ਪੈਣੀ ਹੈ ਮਿਨੀਮਮ ਟੀਮ ਦੇ ਵਿੱਚ 2 ਮੈਂਬਰ ਹੋਣੇ ਜ਼ਰੂਰੀ ਹੈ ਤੇ ਮੈਕਸਿਮਮ 8 ਤੁਸੀਂ ਇੱਕ ਟੀਮ ਫਾਰਮੇਟ ਕਰਨੀ ਹੈ ਤੇ ਥੈਨ ਯੂ ਹੈਵ ਟੂ ਪਿਚ ਇਨ ਐਨ ਆਈਡੀਆ ਕੋਈ ਬਿਜ਼ਨਸ ਆਈਡੀਆ ਕੋਈ ਸਰਵਿਸ ਆਈਡੀਆ ਬੀਤੋ ਸੇ ਕੀ ਕਰ ਸਕਦੇ ਹਾਂ ਜਦੋਂ ਬੱਚੇ ਉਹ ਬਿਜ਼ਨਸ ਆਈਡੀਆ ਨੂੰ ਪਿਚ ਕਰ ਲੈਂਦੇ ਟੀਮ ਫਾਰਮੇਸ਼ਨ ਹੋ ਜਾਂਦੀ ਹੈ ਤਾਂ ਬੱਚੇ ਆਪਣਾ ਆਪਣਾ ਆਈਡੀਆ ਸਬਮਿਟ ਕਰਦੇ ਆ ਉਸ ਆਈਡੀਆ ਸਬਮਿਟ ਹੋਣ ਤੋਂ ਬਾਅਦ ਪਿਛਲੇ ਸਾਲ ਅਸੀਂ ਲਗਭਗ 52000 ਬੱਚਿਆਂ ਨੂੰ 7000 ਤੋਂ ਵੱਟ ਟੀਮਾਂ ਬਣੀਆਂ ਸੀ ਪ੍ਰਤੀ ਟੀਮ 16000 ਰੁਪਏ 댓 ਇਜ਼ ਪਰ ਸਟੂਡੈਂਟ 2000 ਰੁਪੀਸ ਸੀਡ ਮਨੀ ਸਰਕਾਰ ਵੱਲੋਂ ਸਕੂਲ এডੂਕੇਸ਼ਨ ਡਿਪਾਰਟਮੈਂਟ ਵੱਲੋਂ ਅਸੀਂ ਉਹਨਾਂ ਨੂੰ ਦਿੱਤੀ ਵੀ ਤੁਸੀਂ ਆਪਣੇ ਆਈਡੀਆ ਦੇ ਉੱਤੇ ਕੰਮ ਕਰੋ ਤੇ ਸੂਰਿਪ ਇਸ ਪੂਰੇ ਪ੍ਰੋਸੈਸ ਦੇ ਵਿੱਚ ਬੱਚਿਆਂ ਦੀ ਮੈਂਟਰਿੰਗ ਹੁੰਦੀ ਹੈ ਵੀ ਤੁਸੀਂ ਆਈਡੀਆ ਡਿਵੈਲਪ ਕਰੋ ਜੋ ਤੁਸੀਂ ਸੋਚਿਆ ਉਹ ਡਿਵੈਲਪ ਕਰੋ ਤੇ ਪੈਸਾ ਟੋਟਲੀ ਰਿਫੰਡ ਨੋਨ ਰਿਫੰਡੇਬਲ ਹੈ ਵੀ ਸਾਨੂੰ ਇਹਦੇ ਵਿੱਚ ਕੋਈ ਇਹ ਮਕਸਦ ਨਹੀਂ ਹੈ ਕਿ ਵੀ ਤੁਸੀਂ ਪੈਸੇ ਸਰਕਾਰ ਨੂੰ ਵਾਪਸ ਜਮਾ ਕਰਾਣੇ ਆ ਸਾਡਾ ਇੱਕੋ ਹੀ ਉਦੇਸ਼ ਹੈ ਇੱਕੋ ਹੀ ਮੰਤਵ ਹੈ देयर इज ओनली ਵਨ ਅਬ ਰੀਜ਼ਨ ਸੰਵੇਲ ਅਕਦਾ ਕਿ ਬੱਚਿਆਂ ਨੂੰ ਬਿਜ਼ਨਸ ਕਰਨਾ ਆਵੇ ਤੇ ਰੈਡਰ ਰਾਈਟ ਏਜ ਆਵੇ ਉਸ ਮਹਿੰਮ ਤਹਿਤ 7000 ਟੀਮਸ ਨੂੰ ਇਹ ਸੀਡਮਨੀ ਦਿੱਤੀ ਗਈ ਤੇ ਉਹ ਟੀਮਸ ਨੇ ਜਿਹੜਿਆ ਵੱਖ-ਵੱਖ ਤਰੀਕੇ ਦੇ ਆਈਡੀਆਜ਼ ਜਿਹੜੇ ਆ ਉਹ ਬਣਾਏ ਨੇ ਅਬ ਦੋ ਸਾਲਾਂ ਤੋਂ ਮੈਂ ਬਹੁਤ ਸਾਰੇ ਸਕੂਲਾਂ ਜਾ ਕੇ ਬੱਚਿਆਂ ਨਾਲ ਗੱਲ ਵੀ ਕੀਤੀ ਫੋਰ ਐਗਜ਼ਾਮਪਲ ਮੈਂ ਆਪਣੇ ਪਿੱਛੇ ਜੇ ਖਲਕੇ ਦੇ ਵਿੱਚ ਇੱਕ ਲੜਕਾ ਮੈਨੂੰ ਮਿਲਿਆ ਜਿਸਨੇ ਪਿਛਲੇ ਸਾਲ ਤੇ ਹੁਣੋਂ ਪਾਸ ਆਊਟ ਹੋ ਕੇ ਗ੍ਰੈਜੂਏਸ਼ਨ ਕਰ ਰਿਹਾ ਜਿਸ ਨੇ ਪਿਛਲੇ ਸਾਲ بزਨਸ ਬਲਾਸਟਰ ਦੇ ਵਿੱਚ ਕਿੱਕਾ ਤੇ ਹੁਣ ਉਹ ਇੱਕ ਟੀ-ਸ਼ਰਟ ਜਿਹੜੇ ਆ ਉਹ ਟੀ-ਸ਼ਰਟ ਸੇਲ ਕਰਦਾ ਤੇ ਹਰ ਮਹੀਨੇ 50000 ਰੁਪਏ ਕਮਾਉਂਦਾ ਤੇ ਨਾਲ ਨਾਲ ਪੜਾਈ ਕਰ ਰਿਹਾ ਯਾਨੀ ਫਰਸਟ ইয়ার ਸਟੂਡੈਂਟ ਇਜ਼ ਅਰਨਿੰਗ 50000 ਪਰ ਮੰਥ ਉਹਦੇ ਵਿੱਚੋਂ ਸਿਫਟ ਟੀ-ਸ਼ਰਟਸੋਂ ਮੈਬੂ ਚੱਕ ਕਿਵੇਂ ਆਰਡਰ ਕਰਦਾ ਕਿ ਟੋ ਆਰਡਰ ਕਰ ਦੋ ਰੀ ਪ੍ਰਿੰਟਿੰਗ ਕਰਾਉਂਦਾ ਤੇ ਆਪਣੀ ਇੱਕ ਵੈਬਸਾਈਟ ਬਣਾਈਏ ਸੇਲ ਕਰਦਾ ਐਦਾਂ ਥਿਸ ਇਜ਼ ਥਿਸ ਇਜ਼ ਰੀਅਲ ਅਸੀਂ ਸਮਝੀਓ ਇੱਕ ਸਿੱਖਿਆ ਦਾ ਜੋ ਬਿਜ਼ਨਸ ਬਲਾਸਟਰ ਦਾ ਪਰਪਸ ਸੀ ਐਦਾਂ ਮੈਂ ਇੱਕ ਸਕੂਲ ਦੇ ਵਿੱਚ ਗਿਆ ਉੱਥੇ ਡਾਕੀਨਾ ਸਕੂਲ ਮੋਲਾਪੁਰ ਦੇ ਨਾਲ ਉੱਥੇ ਕੁਝ ਬੱਚੇ ਜੋ ਕੁਮਿਆਰ ਫੈਮਿਲੀ ਤੋਂ ਬਿਲੋਂਗ ਕਰਦੇ ਆ ਜਾਨੀ ਉਹਨਾਂ ਦੇ ਪੇਰੈਂਟਸ ਮਿੱਟੀ ਦੇ ਗੰਬਲਿਆਂ ਦਾ ਕੰਮ ਕਰਦੇ ਸੀ ਜੋਨੋ ਦੇਖਣ ਨੂੰ ਤਾਂ ਬੜਾ ਜਗਰ ਉਹ دیا ਬਣਾਉਣ ਵਾਲੀ ਬਿੱਲੇ ਜਾਂ ਗਮਲੇ ਬਹੁਤ ਸਸਤਾ ਪ੍ਰੋਡਕਟ ਹੈ ਪਰ ਬਿਜ਼ਨਸ ਬਲਾਸਟਰ ਦੇ ਵਿੱਚ ਉਹ ਨਹੀਂ ਬੱਚਿਆਂ ਨੇ ਕੀ ਕੀਤਾ ਉਹਨੇ ਉਹਨਾਂ ਨੂੰ ਪੇਂਟ ਕਰਕੇ ਉਹਨਾਂ ਨੂੰ ਸਟਾਈਲਿਸ਼ ਕਰ ਦਿੱਤਾ ਉਹੀ ਜਿਹੜਾ 10 ਰੁਪਏ ਵਾਲਾ ਗਮਲਾ ਹੈ ਹੁਣ ਉਹ ਜਦੋਂ ਡੈਕੋਰੇਟਿਵ ਹੋ ਗਿਆ ਆਰਟ ਬਣ ਗਿਆ ਤਾਂ 200 ਰੁਪਏ ਦਾ ਵਿਕ ਰਿਹਾ ਤੇ ਉਹ ਕਹਿੰਦੇ ਜੋ ਸਾਡਾ ਪੇਸ਼ਾ ਖਤਮ ਹੋਣ ਜਾ ਰਿਹਾ ਸੀ ਅੱਜ ਸਾਨੂੰ ਉਹ ਮਿਲ ਗਏ ਐਦਾਂ ਹੀ ਮੈਂ ਸਕੂਲ ਚ ਜਾ ਕੇ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਬਿਜ਼ਨਸ ਬਲਾਸਟਰ ਤੋਂ ਕੀ ਸਿੱਖਿਆ ਉਹਨੇ ਕਿਹਾ ਵੀ ਇੱਕ ਬੱਚੀ ਨੇ ਬਹੁਤ ਸੋਨਾ ਜਵਾਹ ਦਿੱਤਾ ਉਹ ਕਹਿੰਦੀ ਬੱਚੀ ਕਿ ਵੀ ਹੁਣ ਮੈਨੂੰ ਜੀਵਨ 'ਚ ਇਹ ਵਿਸ਼ਵਾਸ ਹੋ ਗਿਆ ਕਿ ਮੈਂ ਕੁਝ ਵੀ ਕਰ ਸਕਦੀ ਹਾਂ ਬਿਕੋਜ਼ ਜਦੋਂ ਬੱਚਾ 11ਵੀਂ 'ਚ ਹੀ ਕਮਾਲ ਲਿੰਦਾ ਜਦੋਂ ਉਹਨੂੰ ਪੈਸਾ ਕਮਾਣਾ ਅਜਿੰਦਰ ਨੂੰ ਇਹ ਪਤਾ ਲੱਗ ਜਾਂਦਾ ਕਿ ਠੀਕ ਹੈ ਅਗਰ ਮੈਨੂੰ ਨੌਕਰੀ ਨਹੀਂ ਵੀ ਮਿਲਦੀ ਪਰ ਮੈਂ ਮੈਂ ਨੌਕਰੀ ਦੇਣ ਵਾਲਾ ਬਣ ਸਕਦਾ ਤਾਂ ਅੱਲਸੀ ਇੱਕ ਬਹੁਤ ਵੱਡਾ ਇਵੈਂਟ ਆਈਆਈਟੀ ਰੂਪਰ ਦੇ ਵਿੱਚ ਕਰਨ ਜਾ ਰਹੇ ਹਾਂ ਜਿਸ ਦੇ ਵਿੱਚ ਸਾਡੀ ਬਹੁਤ ਸਾਰੀ ਟੀਮਸ ਜੋ ਸਾਡੀਆਂ ਬੈਸਟ ਟੀਮਸ ਹੈ ਪੰਜਾਬ ਦੀਆਂ ਲਗਭਗ 100 ਟੀਮਸ ਉੱਥੇ ਆਣ ਗਿਆ ਆਪਣਾ ਆਈਡੀਆ ਪਿਚ ਕਰਨ ਗਿਆ ਤੇ ਦੇਸ਼ ਤੇ ਬਹੁਤ ਵੱਡੇ ਵੱਡੇ ਲੋਕ ਪੰਜਾਬ ਦੇ ਬਹੁਤ ਵੱਡੇ ਵੱਡੇ ਲੋਕ ਉੱਥੇ ਆ ਰਹੇ ਨੇ ਅਸੀਂ ਇਹਨੂੰ ਇਨਵਾਈਟ ਕੀਤਾ ਪ੍ਰਮੋਦ ਬਸੇਨ ਜੀ ਨੂੰ ਵਾਈਟ ਕੀਤਾ ਹਿਮੰਤ ਕਨਕਿਆ ਜੀ ਨੂੰ ਇਨਵਾਈਟ ਕੀਤਾ ਸਾਡੇ ਮੈਂਬਰ ਪਾਰਲੀਮੈਂਟ ਵਿਕਰਮ ਜੀ ਸਾਨੀ ਜੀ ਨੂੰ ਇਨਵਾਈਟ ਕੀਤਾ ਹੋਰ ਵੀ ਬਹੁਤ ਸਾਰੇ ਪੰਜਾਬ ਦੇ ਇੰਡਸਟਰੀਅਲਿਸ ਦਿੱਲੀ ਦੇ ਇੰਡਸਟਰੀਅਲਿਸ ਬਹੁਤ ਸਾਰੇ ਬੈਂਕਰਸ ਬਹੁਤ ਸਾਰੇ ਸਟਾਰਟਅੱਪ ਦੇ ਸੀਈਓਸ ਨੂੰ ਬੁਲਾਇਆ ਕਿ ਤੁਸੀਂ ਆਓ ਸਾਡੇ ਬੱਚਿਆਂ ਨੂੰ ਮੋਟੀਵੇਟ ਕਰੋ ਇਹਨਾਂ ਦੇ ਆਈਡੀਆ ਦੇਖੋ ਤਾਂ ਇੱਕ ਬਹੁਤ ਵੱਡਾ ਇਵੈਂਟ ਕੱਲ ਅਸੀਂ ਕਰਨ ਜਾ ਰਹੇ ਹਾਂ ਤੇ ਅੱਜ ਮੇਰੇ ਨਾਲ ਤੁਹਾਨੂੰ ਵੀ ਦਿਖਾਉਣ ਦਾ ਮਕਸਦ ਸੀ ਕੁਝ ਟੀਮਾਂ ਜੋ ਸਾਡੀਆਂ ਕੁਝ ਟੀਮਾਂ ਅਸੀਂ ਅੱਜ ਬੁਲਾਈਆਂ ਆਪ ਜੀ ਦੇ ਰੂਬਰੂ ਕਰਾ ਰਹੇ ਹਾਂ ਕਿ ਕਿਵੇਂ ਇਹਨਾਂ ਬੱਚਿਆਂ ਨੇ ਜੋ ਹੈ ਜਿਹਦੇ ਵਿੱਚੋਂ ਇੱਕ ਸਾਡੀ ਟੀਮ ਹੈ ਪਠਾਨਕੋਟ ਦੇ ਸਕੂਲ ਦੀ ਟੀਮ ਹੈ ਇਲੈਕਟ੍ਰੀਕਲ ਸ਼ਾਰਕਸ ਇਹ 8 ਬੱਚੇ ਆ ਸਾਡੇ ਇਹ ਤੇ ਇਹਨਾਂ ਇੱਕ ਸਾਈਕਲ ਨੂੰ ਕਿਸੇ ਵੀ ਇੱਕ ਨਾਰਮਲ ਸਾਈਕਲ ਨੂੰ ਇੱਕ ਇਲੈਕਟ੍ਰਿਕ ਸਾਈਕਲ ਦੇ ਵਿੱਚ ਈ-ਬਾਈਕ ਚ ਕਨਵਰਟ ਕਰ ਦਿੰਦੇ ਆ 10000 ਦਾ ਇਹਨਾਂ ਦਾ ਪ੍ਰੋਡਕਟ ਹੈ 8000 ਇਹਨਾਂ ਦੀ ਕੋਸਟ ਆਂਦੀ ਹੈ ਇਹਨਾਂ ਨੂੰ ਅਸੀਂ 16000 ਦਿੱਤਾ ਸੀ ਨਹੀਂ 2 ਪ੍ਰੋਡਕਟ ਬਣਾਏ ਤੇ 4000 ਰੁਪਏ ਦਾ ਪ੍ਰੋਫਿਟ ਕਮਾਇਆ ਤੇ ਹੁਣ ਆਲਰੇਡੀ 16 ਪ੍ਰੀ-ਆਰਡਰ ਆ ਗਏ ਤੁਹਾਡੇ ਯਾਨੀ 16 16 ਪ੍ਰੋਡਕਟਸ ਦੇ ਨਾਲ કુલ ਪ੍ਰੀ-ਆਰਡਰ ਬੁੱਕ ਨੇ ਤੇ ਇਹਨੇ ਫੈਸਲਾ ਕੀਤਾ ਕਿ ਹੁਣ ਇਹ ਇੱਕ ਵਰਕਸ਼ਾਪ ਸ਼ੁਰੂ ਕਰਨਗੇ ਤੇ ਹੋ ਸਕਦਾ ਕੱਲ ਇਹਨਾਂ ਨੂੰ ਕੋਈ ਇਹਨਾਂ ਦੇ ਆਈਡੀਆ ਦੇ ਉੱਤੇ ਇਹਨਾਂ ਨੂੰ ਫੰਡ ਕਰ ਦਵੇ ਉਹ ਸਾਈਕਲ ਵੀ ਆਏ ਤੁਸੀਂ ਤੁਹਾਨੂੰ ਪ੍ਰੈਜੈਂਟ ਕਰ ਦੇਣਗੇ ਐਦਾਂ ਹੀ ਆ ਸਾਡੀ ਇੱਕ ਟੀਮ ਹੈ ਕਿਹੜਾ ਸਕੂਲ ਕਿਨੀ ਸੇਫਟੀ ਸਟਿਕ ਬਣਾਈ ਹੈ ਤੇ ਇਹ ਵੀ ਤੁਹਾਨੂੰ ਦੱਸਣਗੇ ਸਾਡੀ ਇੱਕ ਟੀਮ ਹੈ ਮੋਗੇ ਦੇ ਸਕੂਲ ਤੋਂ ਦੇ ਹੈਵ ਮੇਡ ਦੇ ਹੈਵ ਮੇਡ ਚਾਕਲੇਟ ਹੋਮ ਮੇਡ ਚਾਕਲੇਟ ਅ ਅਨਦਰ ਆਈਡੀਆ ਹੈ ਕਿ ਵਿਦਆਉਟ ਪ੍ਰੀਜ਼ਰਵੇਟਿਵ ਹੋਮ ਮੇਡ ਚਾਕਲੇਟ تین ਹੁਣੀ ਨੇ ਪੂਰੀ ਬ੍ਰਾਂਡਿੰਗ ਕਰਕੇ ਬਹੁਤ ਡਿਫਰੈਂਟ ਡਿਫਰੈਂਟ ਫਲੇਵਰਸ ਦੇ ਵਿੱਚ ਆ ਬਣਾਇਆ ਹੈ ਸਾਡੀ ਸਕੂਲ ਸਕੂਲ ਆਫ ਫੈਮਿਨੈਂਟ ਸਮਲੋ ਫਤਿਹਗੜ ਸਾਹਿਬ ਤੋਂ ਇੱਕ ਟੀਮ ਹੈ ਬੱਚੀਆਂ ਦੀ ਇਨੀ ਹਰਬਲ ਸੋਪ ਬਣਾਇਆ ਗੇਨ ਵੈਰੀ ਵਿਦਾਊਟ ਐਨੀ ਪ੍ਰੀਜ਼ਰਵੇਟਿਵ ਵਿਦਾਊਟ ਐਨੀ ਕੈਮੀਕਲਸ ਵੱਖ-ਵੱਖ ਇਨੀ ਵੀ ਬ੍ਰਾਂਡਿੰਗ ਕੀਤੀ ਹੈ ਤੇ ਇਦਾਂ ਦੀ ਹੋਰ ਬਹੁਤ ਸਾਰੇ ਇਹ ਕੁਝ ਸਧਾਰਨਾ ਸੀਗੀਆਂ ਕੁਝ ਟੀਮਸ ਮੈਂ ਚਾਹੁੰਦਾ ਸੀ ਬੱਚੀਆਂ ਤੁਹਾਡੇ ਕੋਲ ਆਣ ਤੇ ਸਾਰੇ ਸਰਕਾਰੀ ਸਕੂਲਾਂ ਚ ਪੜਦੇ ਬੱਚੇ ਨੇ ਹੁਣੇ 12ਵੀਂ ਕਲਾਸ ਖੋਈ ਨੇ ਪਿਛਲੇ ਸਾਲ ਹੀ ਨੇ ਕੀਤਾ ਤੇ ਕੱਲ ਇਹ ਆਪਣਾ ਆਈਡੀਆਜ਼ ਜਿਹੜਾ ਹੈ ਉਹਨੂੰ ਪਿਚ ਕਰਣਗੇ ਅੱਪ ਤੇ ਇਦਾਂ ਦੇ ਹੋਰ ਸੈਂਕੜੇ ਬੱਚੇ ਜਿਹੜੇ ਆ ਕੱਲ ਉਹ ਵੀ ਆਪਣਾ ਆਈਡੀਆ ਪਿਚ ਕਰਣਗੇ ਮੈਨੂੰ ਲੱਗਦਾ ਕਿ ਫਿਊਚਰ ਇਹ ਐਜੂਕੇਸ਼ਨ ਦਾ ਕਿ ਅਸੀਂ ਉਦੋਂ ਹੀ ਤਰੱਕੀ ਕਰ ਸਕਦੇ ਹਾਂ ਜਦੋਂ ਸਾਡੇ ਬੱਚੇ ਨੌਕਰੀ ਲੈਣ ਵਾਲੇ ਨਹੀਂ ਬਲਕਿ ਨੌਕਰੀ ਦੇਣ ਵਾਲੇ ਬਣਨ ਅ ਅੱਜ ਜਿੰਨੀ ਵੱਡੀ ਕੰਪਨੀਆਂ ਨੇ ਚਾਹੇ ਆਪਾਂ ਮੈਟਾ ਦੀ ਗੱਲ ਕਰ ਲਈਏ ਜੋ ਫੇਸਬੁੱਕ ਹੈ ਚਾਹੇ ਐਮਾਜ਼ਾਨ ਦੀ ਗੱਲ ਕਰ ਲਈਏ ਫਲਿੱਪਕਾਰਟ ਦੀ ਸਭ ਇਦਾਂ ਸ਼ੁਰੂ ਹੋਈਆਂ ਸੀ ਇੱਕ ਆਈਡੀਆ ਤੋਂ ਸ਼ੁਰੂ ਹੋਈਆਂ ਸੀ ਤੇ ਅੱਜ ਉਹਨਾਂ ਦੀ ਜਿਹੜੀ ਟੋਟਲ ਤੁਸੀਂ ਕਹਿ ਸਕਦੇ ਹੋ ਟਰਨਓਵਰ ਸੋ ਕਈ-ਕਈ ਮੁਲਕਾਂ ਦੀ ਇਕਨੋਮੀ ਤੋਂ ਵੱਧ ਤਾਂ ਕੀ ਪਤਾ ਕਿ ਐਦਾਂ ਦਾ ਕੋਈ ਆਈਡੀਆ ਕੋਈ ਐਦਾਂ ਦਾ ਬੱਚਾ ਸਾਡੇ ਸਕੂਲਾਂ ਚੋਂ ਨਿਕਲ ਕੇ ਪੰਜਾਬ ਤੇ ਸਾਡੇ ਦੇਸ਼ ਦਾ ਜਿਹੜਾ ਹੈ ਕੋਈ ਇੱਕ ਬਦਲ ਦਊਗਾ ਬਹੁਤ ਬਹੁਤ ਧੰਨਵਾਦ ਇਸ ਤੋਂ ਬਾਅਦ ਮੈਂ ਚਾਹਾਂਗਾ ਕਿ ਸਾਰੇ ਜਿਹੜੇ ਸਾਡੇ ਸਾਰੇ ਚਾਰੋਂ ਟੀਮਾਂ ਦੇ ਇੱਕ ਇੱਕ ਲੀਡਰ ਆ ਕੇ ਤੁਹਾਨੂੰ ਆਪਣਾ ਮਾਡਲ ਪ੍ਰੈਜੈਂਟ ਕਰਨਗੇ ਉਸ ਤੋਂ ਬਾਅਦ ਤੁਸੀਂ ਮੇਰੇ ਤੋਂ ਕੁਝ ਵੀ ਪੁੱਛਣਾ ਹੋਊਗਾ ਜਾਂ ਬੱਚਿਆਂ ਤੋਂ ਕੁਝ ਵੀ ਪੁੱਛਣਾ ਹੋਊਗਾ ਪੁੱਛ ਸਕਦੇ ਹੋ ਧੰਨਵਾਦ

गुड मॉर्निंग सारू मेरा नाम गुड इवनिंग सारे मेरा नाम नरेंद्र कुमार है और मैं स्कूल ऑफ एम पठानकोट का विद्यार्थी हूँ बिजनेस प्लास्टर बिजनेस प्लास्टर का जो हमारा प्रोजेक्ट चला था उसकी तरफ से हमें सीड मनी प्राप्त हुई और हमने सोचा कि जब हम स्कूल जाते थे हमारा स्कूल घर से करीब 9 से 10 किलोमीटर की दूरी पे था और ये दूरी हम कभी कभी नॉर्मल साइकिल पे पूरी करते थे कभी कभी हमारे पिताजी हमें छोड़ आते थे और जिसकी वजह से हमारे घर में खर्चा बढ़ रहा था क्योंकि आपको तो पता है पेट्रोल के दाम कितने बढ़ रहे हैं और उसकी वजह से एयर पोल्यूशन हो रहा है ग्लोबल वार्मिंग हो रही है तभी हमारी टीम ने सोचा क्यों ना हम मिलकर कोई ऐसी इनोवेशन करें जिससे ये काम भी ठीक हो और हमारे काम भी आए और बाकियों के भी काम आए क्योंकि हमारी तरह बाकी स्टूडेंट भी थे जो स्कूल जाते थे उनका भी घर करीब दस से ग्यारह किलोमीटर की दूरी पे था तो हमने मिलकर ये इको फ्रेंडली ई साइकिल बनाई और इसमें हमने रेट्रो फिटिंग की

ਦੰਦਿਕਾ ਫ্রম ਸਕੂਲ ਆਫ ਐਬਿਲੈਂਸ ਲੰਡੀ ਦੇ ਡਿਸਟ੍ਰਿਕਟ ਮੋਗਾ ਉਸਕੇ ਸਾਡੇ بزਨਸ ਦਾ ਨਾਮ ਹੈ ਬੀਬੀ ਚਾਕੋ ਡ੍ਰਿੰਕ ਬੇਸਿਕਲੀ ਅਸੀਂ ਜੇ ਆਪਣੇ ਘਰਾਂ ਦੇ ਵਿੱਚ ਆਸ-ਪਾਸ ਦੇਖਦੇ ਸੀ ਕਿ ਜ਼ਿਆਦਾਤਰ ਬੱਚੇ ਜਿਹੜੇ ਚਾਕਲੇਟਸ ਖਾਂਦੇ ਸੀ ਬੱਚੇ ਨੂੰ ਸ਼ੁਰੂ ਤੋਂ ਹੀ ਹੁੰਦਾ ਕਿਸੀ ਚਾਕਲੇਟਸ ਖਾਣੀ ਆ ਬਟ ਉਹ ਚਾਕਲੇਟਸ ਦੇ ਵਿੱਚ ਪ੍ਰੀਜ਼ਰਵੇਟਿਵਸ ਹੁੰਦੇ ਸੀ ਤੇ ਕੈਮੀਕਲਸ ਹੁੰਦੇ ਸੀ ਜਿਨਾ ਨਾ ਬੱਚਿਆਂ ਨੇ ਦੰਦਾਂ ਵਿੱਚ ਕੀੜਾ ਲੱਗਣ ਦੀ ਜਿਹੜੀ ਆ ਉਹ ਕੀੜਾ ਜਿਹੜਾ ਉਹ ਲੱਗ ਜਾਂਦਾ ਸੀ ਤਾਂ ਜਿਵੇਂ ਸਾਡੀ ਟੀਮ ਦੇ ਵਿੱਚ ਵੀ ਇੱਕ ਹੈਗਾ ਜਿੰਨਾ ਜਿੰਨ ਨੇ ਜਿਸ ਨੇ ਪ੍ਰੋਬਲਮ ਪਾਈ ਸੀ ਤਾਂ ਅਸੀਂ ਕੀ ਸੋਚਿਆ ਕਿ ਕੁਝ ਏਦਾਂ ਦੀ ਚੀਜ਼ ਬਣਾਈ ਜਾਵੇ ਕਿ ਜਿਹੜੇ ਬੱਚਿਆਂ ਲਈ ਵਧੀਆ ਹੋਵੇ ਤੇ ਇੱਕ ਅਸੀਂ ਇਹਨਾਂ ਹੋਮ ਮੇਡ ਚਾਕਲੇਟਸ ਦੇ ਵਿੱਚ ਇਹ ਚੀਜ਼ ਦੇਖੀ ਕਿ ਜਿੱਦਾਂ ਬੱਚੇ ਘਰਾਂ ਦੇ ਵਿੱਚ ਜੇ ਆਪਾਂ ਮਖਾਣੀ ਦੀ ਗੱਲ ਕਰੀਏ ਜਾਂ ਫਿਰ ਆਪਾਂ ਖੋਏ ਦੀ ਗੱਲ ਕਰੀਏ ਬਸ ਏਦਾਂ ਦੀ ਚੀਜ਼ ਬਣਾਈ ਜਾਵੇ ਕਿ ਜਿਹੜੇ ਬੱਚਿਆਂ ਲਈ ਵਧੀਆ ਹੋਵੇ ਤੇ ਇੱਕ ਅਸੀਂ ਇਹ ਨਾ ਹੋਮੇਡ ਚਾਕਲੇਟਸ ਦੇ ਵਿੱਚ ਇਹ ਚੀਜ਼ ਦੇਖੀ ਕਿ ਜਿੱਦਾਂ ਬੱਚੇ ਘਰਾਂ ਦੇ ਵਿੱਚ ਜੇ ਆਪਾਂ ਮਖਾਣੀ ਦੀ ਗੱਲ ਕਰੀਏ ਜਾਂ ਫਿਰ ਆਪਾਂ ਖੋਏ ਦੀ ਗੱਲ ਕਰੀਏ ਬੱਚਿਓ ਨਹੀਂ ਖਾਂਦੇ ਜ ਜਦੋਂ ਇਸ ਕੰਪਰਾਈਜ਼ਨ ਆਪਾਂ ਕਹੀ ਕਿ ਬੱਚਿਓ ਤੁਸੀਂ ਇਹ ਚਾਕਲੇਟ ਚਾਕਲੇਟ ਖਾਓਗੇ ਮਖਾਣਾ ਖਾਓਗੇ ਉਹਨਾਂ ਨੇ ਕਿਹਾ ਨਾ ਨਹੀਂ ਮम्मा ਜਾਂ ਪਪਾ ਅਸੀਂ ਚਾਕਲੇਟ ਖਾਵਾਂਗੇ ਤਾਂ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਕੀਤਾ ਕਿ ਉਸ ਚੀਜ਼ਾਂ ਨੂੰ ਜਿਹੜੇ ਬੱਚੇ ਘਰਾਂ ਵਿੱਚ ਨਹੀਂ ਖਾਂਦੇ ਉਹਨਾਂ ਚੀਜ਼ਾਂ ਨੂੰ ਯੂਜ਼ ਕਰਕੇ ਉਹਨਾਂ ਵਾਲੀ ਚੀਜ਼ਾਂ ਨੂੰ ਯੂਜ਼ ਕਰਕੇ ਕਿਉਂ ਨਾ ਇੱਕ ਪ੍ਰੋਡਕਟ ਬਣਾਇਆ ਜਾਵੇ ਕਿ ਜਿਹੜਾ ਬੱਚਿਆਂ ਦੀ ਹੈਲਥ ਲਈ ਬਹੁਤ ਵਧੀਆ ਸਾਬਿਤ ਹੋਵੇ ਤਾਂ ਮੈਂ ਗਵਰਨਮੈਂਟ ਦੀ ਤੇ ਬਿਜ਼ਨਸ ਬ੍ਰਾਸਟਰ ਦੀ ਰਿਜ਼ਰਵ ਬ੍ਰਾਸਟਰ ਟੀਮ ਦਾ ਬਹੁਤ ਥੈਂਕ ਯੂ ਕਰਦੀ ਆ ਕਿ ਉਹਨਾਂ ਨੇ ਸਾਨੂੰ ਸਟੇਟ ਲੈ ਦਿੱਤਾ ਕੌਣ ਦਾ ਮਾਣ ਬਖਸ਼ਿਆ ਤੇ ਉਹਨਾਂ ਨੇ ਸਾਨੂੰ ਸ੍ਰੀਮਣੀ ਦਿੱਤੀ 16000 ਰੁਪਏ ਤਾਂ ਸਾਡੀ ਸਾਰੀ ਟੀਮ ਨੇ ਮਿਲ ਕੇ ਹੋਮੇਚੋਕਲੇਟਸ ਬਣਾਈਆਂ ਤਦਿਆਂ ਹੋਮੇਚੌਕਰੇਸ ਵਿੱਚ ਖੁਆ ਚੌਕਲੇਟ ਹੋ ਗਈ ਨਟ ਚੌਕਲੇਟ ਕੋਗਨਟ ਕੈਸਕਟ ਇਸ ਐਡਵਨੀਆ ਚੌਕਲੇਟ ਨੇ ਤੇ ਅਸੀਂ ਸਾਰੀਆਂ ਚੌਕਲੇਟਸ ਬਣਾਈਆਂ ਚੌਕਲੇਟਸ ਬਣਾ ਕੇ 16000 ਰੁਪਏ ਦੀ ਸਾਨੂੰ ਸੀਡ ਮਨੀ ਸੀ ਉਸ ਨੂੰ ਯੂਜ਼ ਕਰਕੇ ਅਸੀਂ 20000 ਤੱਕ ਸੇਲ ਕੀਤੀ ਤੇ 4000 ਤੱਕ ਪ੍ਰੋਫਿਟ ਅਰਨ ਕੀਤਾ ਤਾਂ ਸਾਡੇ ਮਾਈਂਡ ਵਿੱਚ ਸਾਡਾ ਮਾਈਂਡਸੈਟ ਇਦਾਂ ਦਾ ਹੋ ਗਿਆ ਕਿ ਹੁਣ ਜੇ ਪ੍ਰੈਸਟੂ ਤੋਂ ਬਾਅਦ ਅਸੀਂ ਜਾਂਦੇ ਮੈਂ ਚਾਹੁੰਦੀ ਸੀ ਪਰਸਨਲੀ ਕਿ ਮੈਂ ਬੈਂਕ ਮੈਨੇਜਰ ਬਣਨਾ ਜੋਬ ਕਰਨੀਆ ਬਟ ਨਾਉ ਆਈ ਫੀਲ ਨਹੀਂ bizness ਤੋਂ ਵੱਡੀ ਕੋਈ ਵੀ ਵੱਡੀ opportunity ਨਹੀਂ ਹੈਗੀ bizness ਹੀ ਕਰਨਾ ਕੋਈ job ਨਹੀਂ ਕਰਨੀ bizness ਦੇ ਵਿੱਚ ਆਪਣੀ ਖੁਦ ਦੀ reputation ਹੁੰਦੀ ਆ ਆਪਾਂ ਬਾਕੀ ਬਾਕੀਆਂ ਨੂੰ ਵੀ ਆਪਾਂ ਇਮਪਲੋਇਜ਼ ਜਿਹੜੇ ਆ ਉਹਨਾਂ ਨੂੰ ਆਪਾਂ ਮਤਲਬ ਹਾਇਰਸਟ ਕਰਦੇ ਆ ਤਾਂ ਮੇਰਾ ਵੀ ਇੱਕ ਇਹ ਜਿਵੇਂ ਆਪਾਂ ਮਿਡਲ ਕਲਾਸ ਫੈਮਿਲੀ ਤੋਂ ਆ ਮੈਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਆ ਮੇਰਾ ਇੱਕ ਇਹ ਸੁਪਨਾ ਹੁੰਦਾ ਕਿ ਪੇਰੈਂਟਸ ਨੂੰ ਤਕਲੀਫ ਨਹੀਂ ਦੇਣਾ ਕਿ ਸਾਡੀ ਸਾਰੇ ਟੀਮ ਮੈਂਬਰਸ ਦਾ ਇਹੀ ਮੋਟਿਵ ਸੀ ਕਿ ਪੇਸ ਨੂੰ ਖੁਸ਼ ਕਰਨਾ ਖੁਸ਼ ਤਾਂਗਾ ਸਰਦੀ ਸੀ ਕਿ ਘਰ ਦਾ ਜਿਹੜਾ ਹਾਲਤ ਆ ਉਹ ਸੁਧਾਰੀ ਰਵੇ ਤਾਂ ਸਾਡੀ ਸਾਰੀ ਟੀਮ ਨੇ 4000 ਦਾ ਪ੍ਰੋਫਿਟ ਔਰਨ ਕੀਤਾ ਤੇ ਹੁਣ ਸਾਡਾ ਮੋਟਿਵ ਇਹ ਆ ਕਿ ਅੱਗੇ ਜਾ ਕੇ ਅਸੀਂ ਜੇ ਅੱਜ 4000 ਦਾ ਪ੍ਰੋਫਿਟ ਔਰਨ ਕੀਤਾ ਤਾਂ ਅੱਗੇ ਜਾ ਕੇ ਅਸੀਂ ਡਬਲ ਟ੍ਰਿਪਲ ਗਾਇਕੀ ਪ੍ਰੋਫਿਟ ਔਰਨ ਕਰੀਏ ਤੇ ਇਹ ਸਾਰਾ ਕੁਝ ਸੰਭਵ ਸਾਡੀ bizness ਬ੍ਰਾਸ ਦੇ ਜਿਹੜੇ ਸਹਰਾ ਉਨਾਂ ਦਾ ਕੀ ਹੋਇਆ ਤੇ ਸਾਡੀ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਕਰਤੀ ਹੋਇਆ ਆਈ ਐਮ ਵੈਰੀ थैंकफुल टू द এডੂਕੇਸ਼ਨ ਐਂਡ ਦ ਬਿਜ਼ਨਸ ਬਲਾਸਟਡ ਟੀਮ ਥੈਂਕ ਯੂ ਸੋ ਮੱਚ ਥੈਂਕ ਯੂ ਬੇਟਾ ਇਹਨਾਂ ਦਾ ਬਿਜ਼ਨਸ ਕਾਰਡ ਵੀ ਹੈਗਾ ਉਹਦੇ ਤੇ ਬੀਬੀ ਚੌਕੋ ਡ੍ਰੀਮਸ ਵੇਅ ਡ੍ਰੀਮਸ ਕਮ ਵੇਅ ਵੇਅ देयर ਚੌਕਲੇਟ ਡ੍ਰੀਮਸ ਕਮ ਟ੍ਰੂ ਤੇ ਉਹਦੇ ਪਿੱਛੇ ਇਹ ਨਹੀਂ ਲਿਖਿਆ ਆਪਣਾ ਮੋਬਾਈਲ ਨੰਬਰ ਐਡਰੈਸ ਦਿੱਤਾ ਹੈ ਪਿੰਡਰ ਕਲਾ ਇੰਦਰਗਰ ਲੰਡੇ ਕੇ ਡਿਸਟ੍ਰਿਕਟ ਮੋਗਾ ਵਾਈ ਚੂਜ਼ਸ 100% ਹੈਲਦੀ No chemicals mouth watering taste guaranteed our services 24/7 orders accepted order any time on instagram instagram the te mai chocolates inade dekh reya si alag alag flavor ehde vich coconut cascade ingredients coconut powder dry fruits powder makhana powder te inni net quantity likhi hai 40 rupees reply price hai best before 20 20 days from date of manufacturing for query and feedback apne mobile number dete ya email deti hai te Instagram ਦਾ ਇੱਟਾ ਐਦਾਂ ਵੱਖਰੇ ਵੱਖਰੀ ਨਹੀਂ ਫਲੇਵਰਸ ਵੈਰੀ ਗੁੱਡ ਬ੍ਰਾਂਡਿੰਗ ਜਿਹੜੀ ਹੈ ਬਹੁਤ ਪ੍ਰੋਫੈਸ਼ਨਲ ਬ੍ਰਾਂਡਿੰਗ ਕੀਤੀ ਹੈ ਸ਼ਾਬਾਸ਼ ਵੀ ਥੈਂਕ ਯੂ ਥੈਂਕ ਯੂ ਥੈਂਕ ਯੂ ਕਿੰਨੇ ਟੀਮ ਮੈਂਬਰਸ ਹੁੰਦੇ ਤੁਸੀਂ ਸੱਤ ਸੱਤ ਹੀ ਮੈਂਬਰਸ ਸ਼ਾਬਾਸ਼ ਅਗਲਾ ਗਰੁੱਪ ਬਟ ਚਲ ਇਤੇ ਹੀ ਬੋਲ ਲੂਗੇ ਜਾਂ ਚੇਅਰ ਸਵੈਪ ਚ ਕਰ ਲੋ ਤੁਸੀਂ ਇੱਧਰ ਆ ਜਾ ਤੁਸੀਂ ਉੱਧਰ ਚਲੇ ਜਾ ਕੁੜੀਆਂ ਮੈਂ ਜਾਨਵੀ ਫ੍ਰਮ ਟੀਮ ਹਰਬਲ ਸੋਪਸ ਸਕੂਲ ਆਫ ਫੈਮਿਨੈਂਸ ਅਮਲੋ ਡਿਸਟ੍ਰਿਕਟ ਫਤਿਹਗੜਸ ਆਹੇ ਜਿੱਦਾਂ ਕਿ ਆਪਾਂ ਦੇਖ ਲਈਏ ਕਿ ਲੋਕਾਂ ਦੇ ਵਿੱਚ ਸਕਿਨ ਕੇਅਰ ਦਾ ਕ੍ਰੇਜ਼ ਬਹੁਤ ਜ਼ਿਆਦਾ ਵਧ ਰਿਹਾ ਤੇ ਉਹਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਕੌਨਸ਼ੀਅਸ ਹੋ ਜਾਂਦੇ ਹਨ ਤੇ ਕੈਮੀਕਲ ਬੇਸਡ ਪ੍ਰੋਡਕਟਸ ਯੂਜ਼ ਕਰਕੇ ਆਪਣੀ ਸਕਿਨ ਨੂੰ ਖਰਾਬ ਕਰਕੇ ਆਪਣਾ ਕੌਨਫੀਡੈਂਸ ਤੇ ਹੈਲਥ ਦੋਨਾਂ ਨੂੰ ਹਾਨ ਕਰਦੇ ਆ ਸੋ ਅਸੀਂ ਇਹ ਚੈਲੰਜਸ ਨੂੰ ਦੇਖਦੇ ਹੋਏ ਆਪਣੇ ਪ੍ਰੋਡਕਟਸ ਲਾਂਚ ਕਰੇ ਆ ਸਾਫ ਫ੍ਰੈਗਰੈਂਸਿਸ ਦੇ ਵਿੱਚ ਇਹ ਰੋਜ਼ ਨੀਮ ਟਰਮਰਿਕ ਐਂਡ অ্যਲੋਵੇਰਾ ਫਰੇਗਰੈਂਸਸ ਦੇ ਵਿੱਚ ਅਵੇਲੇਬਲ ਹੈ ਇਹਦੇ ਵਿੱਚ ਅਸੀਂ 100% ਨੇਚਰਲ ਇੰਗਰੀਡੀਅੰਟਸ ਯੂਜ਼ ਕਰੇ ਆ ਤੇ ਇਹਦੇ ਵਿੱਚ ਕੋਈ ਵੀ ਪ੍ਰੀਜ਼ਰਵੇਟਿਵ ਯਾ ਆਰਟੀਫੀਸ਼ੀਅਲ ਫਰੇਗਰੈਂਸ ਦਾ ਯੂਜ਼ ਨਹੀਂ ਕੀਤਾ ਗਿਆ ਸਾਡੀ ਜਰਨੀ ਵੀ ਇਹੀ ਸੀ ਕਿ 8 ਮੈਂਬਰਸ ਹੋਣ ਦੇ ਅਕੋਰਡਿੰਗ ਸਾਨੂੰ 16 16000 ਸੀਡ ਮੈਨੀ ਮਿਲੀ ਸੀ ਪੰਜਾਬ ਗਵਰਨਮੈਂਟ ਵੱਲੋਂ ਤੇ ਉਹਦੇ ਵਿੱਚੋਂ ਸਾਨੂੰ 5000 ਦਾ ਪ੍ਰੋਫਿਟ ਹੋਇਆ ਜਿਹਨੂੰ ਅਸੀਂ ਆਪਣੇ ਹੀ ਬਿਜ਼ਨਸ ਦੇ ਵਿੱਚ ਇਨਵੈਸਟ ਕਰਕੇ ਉਹਨੂੰ ਅੱਗੇ ਵਧਾਇਆ ਤੇ ਥੈਂਕਸ ਟੂ ਪੰਜਾਬ ਗਵਰਨਮੈਂਟ ਐਂਡ এডੂਕੇਸ਼ਨ ਡਿਪਾਰਟਮੈਂਟ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿਉਂਕਿ ਜਿੱਦਾਂ ਪਹਿਲਾਂ ਵੀ ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਆ ਤਾਂ ਸਾਡੇ ਆਲਮੋਸਟ ਸਾਰੇ ਪ੍ਰਾਈਵੇਟ ਜੌਬਸ ਕਰਦੇ ਆ ਤਾਂ ਅਸੀਂ ਵੀ ਚਾਹੁੰਦੇ ਆ ਕਿ ਅਸੀਂ ਆਪਣੇ ਬਿਜ਼ਨਸ ਅੱਗੇ ਵਧਾਈਏ ਤੇ ਆਪਣੇ ਪੇਰੈਂਟਸ ਨੂੰ ਵੀ ਪ੍ਰਾਊਡ ਫੀਲ ਕਰਵਾਈਏ ਤੇ ਜਿਹੜੀ ਗਵਰਨਮੈਂਟ ਨੇ ਸਾਨੂੰ ਇਹ ਓਪਰਚ्युनिटीज ਦਿੱਤੀਆਂ ਅਸੀਂ ਉਹਨਾਂ ਨੂੰ ਵੀ ਪ੍ਰਾਊਡ ਫੀਲ ਕਰਾਈਏ ਥੈਂਕ ਯੂ ਸੋ ਮਚ ਸਰ ਥੈਂਕ ਯੂ ਬੇਟਾ ਥੈਂਕ ਯੂ ਆਊਟਡੂਸ ਟੂ ਸੀ ਯੂ ਇਨਨੈਟ ਇਹਨਾਂ ਦੇ ਸੋਪ ਦੇ ਉੱਤੇ ਜਿਵੇਂ ਹਰਬਲ ਹੈਵਨ ਇਹਨੇ ਆਪਣੇ ਸੋਪ ਦੀ ਬ੍ਰਾਂਡਿੰਗ ਕੀਤੀ ਹੈ ਨੈਚਰਲ ਐਂਡ ਆਰਗੈਨਿਕ ਸੋਪ 100% ਆਰਗੈਨਿਕ ਇНГਰੀਡੀਅੰਟਸ ਇਹਨੇ ਵੀ ਲਿਖਿਆ ਕੋਕੋਨਟ ਆਇਲ ਗੋਟ ਮਿਲਕ ਮਿਲਕ ਕਰੀਮ ਮਲਾਈ ਨੈਚਰਲ ਗਲਿਸਰੀਨ ਸ਼ੀਰਾ ਬਟਰ ਟੰਬਰਿਕ ਪਾਊਡਰ ਨੀਮ ਐਕਟ੍ਰੈਕਟ অ্যਲੋਵੇਰਾ ਜੈਲ ਰੋਜ਼ ਪੈਟਲ ਪਾਊਡਰ ਐਂਡ ਡਿਸਟਿਲਡ ਵਾਟਰ ਸੋ ਕੈਨ ਦਾ ਪਾਵਰ ਪਰ ਅਗਰ ਇਹ ਸਿਰਫ ਸੋਪ ਬਣਾਇਆ ਤਾਂ ਬਟ ਬੜਾ ਪ੍ਰੋਫੈਸ਼ਨਲ ਉਹਦੀ ਬ੍ਰਾਂਡਿੰਗ ਤੇ 90 ਰੁਪਏ ਦਾ ਪ੍ਰਾਈਸ ਰੱਖਿਆ ਬਹੁਤ ਪਿਆਰੀ ਉਹਦੀ ਪੈਕਿੰਗ ਤੇ ਬ੍ਰਾਂਡਿੰਗ ਕਿੱਤਰੀ ਸ਼ਾਬਾਸ਼ ਬੱਚੇ। ਅਵੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼ਕਾਲ। ਮੈਂ ਮੰਤਨ, ਗੌਰਮੈਂਟ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਬੋਇਸ, ਫਿਰੋਜ਼ਪੁਰ ਦਾ ਵਿਦਿਆਰਥੀ ਹਾਂ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਕੁਝ ਸਾਲਾਂ ਦੌਰਾਨ ਸਾਡੇ ਸਮਾਜ ਵਿੱਚ ਵਜਰਦੇ ਬਜ਼ੁਰਗ, ਆਮ ਆਦਮੀ ਅਤੇ ਖਾਸ ਕਰਕੇ ਛੋਟੀ ਉਮਰ ਦੀਆਂ ਲੜਕੀਆਂ ਕਿੰਨੇ ਹੀ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੀਆਂ ਹਨ। ਸਿਕਿਉਰਿਟੀ ਰੀਜ਼ਨ ਹਰਾਸਮੈਂਟ ਦੇ ਕਾਰਨ ਤਿੰਨ ਵਿੱਚੋਂ ਇੱਕ ਲੜਕੀ ਨੂੰ ਆਪਣਾ ਸਕੂਲ, ਆਪਣੀ ਪੜਾਈ ਛੱਡ ਕੇ ਘਰ ਬੈਠਣਾ ਪੈਂਦਾ ਹੈ। ਜਿੰਦੇ ਕਰਕੇ ਉਸ ਦੇ ਸਿਲੇਬਸ ਅਤੇ اٹینڈنس ਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ ਅਤੇ ਕਿਉਂ ਅੱਜ ਦੇ ਸਮੇਂ ਫੀਮੇਲਸ ਰਾਤ ਨੂੰ ਇਕੱਲਾ ਸਫਰ ਕਰਨ ਤੋਂ ਡਰਦੀਆਂ ਹਨ ਇਹਨਾਂ ਸੱਤ ਸਮੱਸਿਆਵਾਂ ਦਾ ਸਮਾਧਾਨ ਕਰਦੇ ਹੋਏ ਸਾਡੀ ਟੀਮ ਨੇ ਬਣਾਈ ਹੈ ਸੇਫਟੀ ਸਟਿਕ ਇਹ ਸੇਫਟੀ ਸਟਿਕ ਸੈਲਫ ਡਿਫੈਂਸ ਡਿਵਾਈਸ ਹੈ ਜਿਸ ਵਿੱਚ ਅਚਾਨਕ ਹੋਣ ਵਾਲੇ ਹਮਲੇ ਤੋਂ ਬਚਣ ਲਈ ਇੱਕ ਸ਼ੌਕਿੰਗ ਸਿਸਟਮ ਦਿੱਤਾ ਗਿਆ ਹੈ ਅਤੇ ਹਨੇਰੇ ਭਰੇ ਰਸਿਆਂ ਵਿੱਚ ਰੋਸ਼ਨੀ ਕਰਨ ਲਈ ਇਸ ਵਿੱਚ ਐਲਈ ਟਾਰਚ ਲਾਈਟ ਦਿੱਤੀ ਗਈ ਹੈ ਇਸ ਐਫਟੀ ਸਿਕ ਅਸੀਂ 3 ਮਾਡਲਸ ਵਿੱਚ ਬਣਾਈ ਹੈ ਲਾਰਜ మీడియం ਅਤੇ ਸਮਾਲ ਲਾਰਜ ਮਾਡਲ 올ਡਿਸ ਪੀਪਲ ਐਜ਼ ਅ ਸਪੋਰਟਿਵ ਸਿਕ ਵੀ ਯੂਜ਼ ਕਰਦੇ ਹਨ ਅਤੇ ਇਹ మీడియం ਸਾਈਜ਼ ਮਾਡਲ ਸਕੂਲ ਗੋਇੰਗ ਗਰਲਸ ਆਪਣੀ ਸਕੂਲ ਕਿਟ ਦੇ ਵਿੱਚ ਆਸਾਨੀ ਨਾਲ ਰੱਖ ਸਕਦੀਆਂ ਹਨ ਅਤੇ ਇਹ ਸਮਾਲ ਮਾਡਲ ਵਰਕਿੰਗ ਔਮਨਸ ਆਪਣੇ ਪਰਸ ਵਿੱਚ ਈਜ਼ੀਲੀ ਕੈਰੀ ਕਰ ਸਕਦੀਆਂ ਹਨ ਇਸ ਸੇਫਟੀ ਸਿਕ ਨੂੰ ਬਣਾਉਣ ਦੇ ਪਿੱਛੇ ਇੱਕ ਮੇਰੀ ਆਪ ਦੀ ਆਪ ਦਿੱਤੀ ਹੈ ਜੋ ਕਿ 2030 ਦੇ ਵਿੱਚ ਵਾਪਸ 2020 ਦੇ ਵਿੱਚ ਵਾਪਰੀ ਸੀ ਬਟ ਉਹ ਸੋਚ ਮੈਂ 2023 ਦੇ ਵਿੱਚ ਬਿਜ਼ਨਸ ਬਲਾਸਟਰ ਦੇ ਵਿੱਚ ਸਾਰੇ ਪੰਜਾਬ ਦੇ ਅੱਗੇ ਰੱਖ ਸਕਿਆ ਹੈ ਵੀ ਇੱਕ ਹਰ ਊਮੈਨਸ ਨੂੰ ਮੈਕ ਫੀਅਰਲੈਸ ਬਣਾਵਾ ਜਿਵੇਂ ਕਿ ਸਾਡੇ ਇੰਡੀਆ ਤੇ ਸਾਡੇ ਪੰਜਾਬ ਨੂੰ ਇੱਕ ਡਰ ਤੋਂ ਖਤਮ ਕਰਾਂ ਤਾਂ ਕਿ ਹਰ ਲੜਕੀ ਖੁਦ ਨੂੰ ਹਿੰਮਤੀ ਸਮਝ ਸਕੇ ਅਤੇ ਇਹ ਸਾਡਾ ਡਿਵਾਈਸ ਹਰ ਇੱਕ ਨੂੰ ਹਿੰਮਤੀ ਬਣਾਉਣ ਵਿੱਚ ਸਹਾਇਕ ਹੈ ਅਤੇ ਮੈਂ ਸਾਨੂੰ ਇਸ ਅਸੀਂ 8 ਮੈਂਬਰਸ ਦਾ ਗੁਰਮੀਤ ਗੁਰਕੀਰਤ ਸੁਖਮਨ ਹਮਨ ਸਾਨੂੰ 8 ਮੈਂਬਰਸ ਨੂੰ ਟੋਟਲ 16000 ਸੀਡ ਮਿਣੀ ਆਈ ਸੀ ਜਿਸ ਦੇ ਵਿੱਚ ਅਸੀਂ 11000 11000 ਦੀ ਸੇਲਸ ਕਰਕੇ ਉਸ ਨੂੰ ਆਪਣੇ ਬਿਜ਼ਨਸ ਦੇ ਵਿੱਚ ਹੀ ਇਨਵੈਸਟ ਕੀਤਾ ਹੈ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਆ ਆਪਣੀ ਸਕੂਲ ਮੈਨੇਜਮੈਂਟ ਦਾ ਆਪਣੀ ਪੰਜਾਬ ਗਵਰਨਮੈਂਟ ਦਾ ਮਿਨਿਸਟਰ ਸਰਦਾਰ ਕਿ ਸਾਨੂੰ ਇਹ ਪਲੇਟਫਾਰਮ ਦਿੱਤਾ ਕਿ ਅਸੀਂ ਆਪਣੀ ਸੋਚ ਨੂੰ ਪੂਰੇ ਪੰਜਾਬ ਦੇ ਅੱਗੇ ਰੱਖ ਸਕੀਏ ਪੂਰੇ ਇੰਡੀਆ ਦੇ ਅੱਗੇ ਰੱਖ ਸਕੀਏ ਧੰਨਵਾਦ ਥੈਂਕ ਯੂ ਕਿਰਪਾ ਮੈਮ ਦਾ ਲਾਸਟ ਮਾਡਲ ਇਸ ਪ੍ਰਾਈਸ ਆਫ 300 ਮੀਡੀਅਮ ਇਸ 250 ਐਂਡ ਸਮਾਲ ਇਸ 180 एंड शॉक सिस्टम एलई टाइप्स अवेलेबल इन ऑल थ्री मॉडल्स बेचे हैं भाई यस सर हमने बेचे हैं 11000 रुपए के बेचे हैं 10 पीस हमने बेचे थे हमने कितने बेचे सर असली 41 बेच चुके हैं ठीक है ਤੇ ਜਿਵੇਂ ਜਿਵੇਂ ਅਸੀਂ ਕਰ ਰਹੇ ਹਾਂ ਸਾਨੂੰ ਹੋਰ ਵੀ ਮਤਲਬ ਸ਼ਾਪ ਸੇ ਜਾ ਕੇ ਸਾਨੂੰ ਆਰਡਰ ਆ ਰਹੇ ਵੀ ਸਾਨੂੰ ਹੋਰ ਦਵੋ ਵੀ ਇਹ ਚੀਜ਼ ਬਹੁਤ ਅੱਛੀ ਹੈ ਅਸੀਂ ਇਹਨੂੰ ਕਰਾਂਗੇ ਪਰ ਪਰ ਲੱਗ ਰਿਹਾ ਕਿ ਸ਼ਾਇਦ ਇਹਦੀ ਨੀਡ ਹੈਗੀ ਹੈ ਫਿਲਹਾਲ ਤੇ ਤਾਂ ਹੀ ਥੋੜਾ ਥੋੜਾ ਵਿਖੇਗਾ ਸਰ ਨੀਡ ਹੈਗੀ ਹੈ ਕਿਉਂਕਿ ਸਾਨੂੰ ਨਹੀਂ ਪਤਾ ਸਾਡੇ ਨਾਲ ਕਦੋਂ ਕੀ ਵਾਪਰ ਜਾਵੇ ਠੀਕ ਹੈ ਇਹ ਕਿਹਦਾ ਚਾਰਜ ਹੁੰਦਾ ਹੈ हाँ जी चार्जन मैम एक्चुअली हमने ये ना सोचा हुआ है आगे कि इस पे अलार्म सिस्टम जीपीएस चेकर और रिचार्जेबल बैटरी लगाने का क्योंकि अकॉर्डिंग टू सीड मनी और अकॉर्डिंग टू सोशल डिमांड हमने इसकी प्राइसिंग और क्वालिटी उस हिसाब से रखी है बट जो हमारा विजन है इस पे इमरजेंसी ऑटो कॉलिंग सिस्टम लगाना अलार्म सिस्टम की आसपास के लोग आ सके न? और जीपीएस चेकर मेनली वो सब लगाना अभी इस पे है कि अगर हम आगे करना चाहते हैं कोई सिंपल सिस्टम भी करोगे यस कैरी कुछ, कुछ जैसे एमरजेंसी ऑटो कॉलिंग सिस्टम होता है ठीक है उसमें क्या होता है कि एक एक लेवल तक सेंसर लग जाता है अगर वहां तक हम यहाँ स्विच ऑन करते हैं या सिक टूटती है तो एक पुलिस स्टेशन और घर पे कॉल लग जाता है जैसे कि आजकल ओला स्कूटी पे आता है वो सिस्टम मैं इस लगाना चाहता हूँ सीड मनी बताऊंगी मांग करते आइडिया दस सीड मनी इन्वेस्टमेंट दो ਕੱਲ ਇੱਕ ਜਿਹੜਾ ਕੱਲ ਆ ਨੇ ਇਵੈਂਟ ਇਟ ਇਜ਼ ਜਸਟ ਲਾਈਕ ਸ਼ਾਰਕ ਟੈਂਕ ਕੱਲ ਸਾਨੂੰ ਇਹ ਦੇਖੋ ਵੀ ਆਰ ਹੋਪਫੁਲ ਕੱਲ ਇਹਨਾਂ ਬੱਚਿਆਂ ਨੂੰ ਇਹ ਆਪਣੇ ਆਈਡੀਆ ਸੱਚ ਤਾਂ মিডিਆ ਸਾਹਮਣੇ ਤੇ ਇਦਾਂ ਦੇ ਹੋਰ ਵੀ ਲਗਭਗ 50 300 ਇਹ ਆਪਣੀ ਟੀਮਸ ਵਕਫਤ ਪੈਨਲਾਂ ਦੇ ਵਿੱਚ ਆਪਣੇ ਆਈਡੀਆਜ਼ ਇਨਵੈਸਟਰਸ ਨੂੰ ਪਿਚ ਕਰਣਗੇ ਤੇ ਵੀ ਆਰ ਹੋਪਫੁਲ ਕਿ ਕੁਛ ਨਾ ਕੁਝ ਟੀਮਸ ਨੂੰ ਕੋਈ ਚੰਗੇ ਇਨਵੈਸਟਰਸ ਜਾਂ ਪਿੱਛੇ ਜਿਹੇ ਵੀ ਸਾਡੇ ਲਾਸਟ ਟਾਈਮ ਵੀ ਕੁਝ ਬੱਚਿਆਂ ਨੂੰ ਸਪான்ਸਰ ਕੀਤਾ ਸੀ ਉਹਨਾਂ ਦੀ এডੂਕੇਸ਼ਨ ਦੇ ਲਈ ਸਾਡੇ ਇੱਕ ਬੱਚੀ ਨੂੰ ਇੱਕ ਕਾਲਜ ਨੇ ਫ੍ਰੀ ਚ ਐਡਮਿਸ਼ਨ ਦੇ ਦਿੱਤੀ ਸੀ ਬਿਨਾ ਉਸ ਦੇ ਹਜੇ ਉਹਨ 12th ਦਾ ਰਿਜ਼ਲਟ ਵੀ ਨਹੀਂ ਆਇਆ ਸੀ ਉਹਦਾ ਆਈਡੀਆ ਦੇਖ ਕੇ ਕਿ ਸਾਨੂੰ ਇਹ ਬੱਚੇ ਚਾਹੀਦੇ ਐ ਸੋ ਇਟ ਇਜ਼ ਨਾਟ ਓਨਲੀ ਬਾਊਟ ਥਿਸ ਆਈਡੀਆ ਸਿਰਫ ਇੱਕ ਆਈਡੀਆ ਨਹੀਂ ਭਾਵੇਂ ਆ ਕਿ ਇਹ ਸੋਪ ਜਾਂ ਚਾਕਲੇਟ ਭਾਵੇਂ ਆ ਕਿ ਬੱਚਿਆਂ ਨੂੰ ਬਿਜ਼ਨਸ ਸੈਂਸ ਆ ਰਹੀ ਹੈ ਉਹ ਸੈਂਸ ਜੋ ਉਹਨਾਂ ਨੂੰ 11ਵੀਂ 12ਵੀਂ ਤੁਸੀਂ ਇਹਨਾਂ ਬੱਚਿਆਂ ਦਾ ਕੌਨਫੀਡੈਂਸ ਦੇਖਿਆ ਮੈਂ ਇਹਨਾਂ ਬੱਚਿਆਂ ਨੂੰ ਮੈਨੂੰ ਪਤਾ ਹੈ ਪ੍ਰੋਜੈਕਟ ਚੱਲ ਰਿਹਾ ਬਹੁਤ ਸਾਰੇ ਬੱਚਿਆਂ ਨੂੰ ਮਿਲਦਾ ਹੈ ਯਕੀਨ ਮਨੇ ਨੁਜ ਕਿਸੇ ਨੂੰ ਵੀ ਅਸੀਂ ਪ੍ਰੀਪੇਅਰਡ ਕਰਾ ਕੇ ਆਏ ਨੇ ਥਿਸ ਇਜ਼ ਐਜ਼ ਰੌ 10 ਮਿੰਟ ਪਹਿਲਾਂ ਜਿਵੇਂ ਤੁਹਾਨੂੰ ਮੈਂ ਮਿਲੇ ਆ ਇਹਨਾਂ ਨੂੰ ਮਿਲੇ ਆ ਥਿਸ ਇਜ਼ ਐਜ਼ ਰੌ ਇਹ ਕੋਈ ਇਹ ਬੱਚੇ ਸਿਖਾਈ ਨੇ ਭਾਵੇਂ ਕਿ ਜਿਹੜਾ ਕੌਨਫੀਡੈਂਸ ਹੈ ਨਾ ਇਹ ਕੌਨਫੀਡੈਂਸ ਇਜ਼ ਵਾਟ ਇਜ਼ ਨੀਡੇਡ ਹੁਣ ਇਹ ਬੱਚੇ ਕੁਝ ਵੀ ਕਰ ਸਕਦੇ ਐ ਇਹਨੂੰ ਆਈਡੀਆ ਪਤਾ ਲੱਗ ਗਿਆ ਰੌ ਮਟੀਰੀਅਲ ਜਿਹੜੀ ਚੀਜ਼ਾਂ ਤੁਸੀਂ ਜਾ ਕੇ 25 26 ਸਾਲ ਚ ਜਾ ਕੇ ਜਦੋਂ ਘਾਟੇ ਪੈਂਦੇ ਆ ਦੇਖਦਾ ਬੰਦਾ ਅੱਛਾ ਹੁਣ ਇਹ ਬੱਚਿਆਂ ਦੀ ਜਿਹੜਾ ਕੌਨਫੀਡੈਂਸ ਹੋਵੇ ਤੇ ਇਹਨਾਂ ਵਿੱਚ ਯੂ ਨੇਵਰ ਨੋ ਸੱਚ ਆਈਡੀਆਜ਼ ਕਿੱਥੇ ਚਲੇ ਜਾਣ 660 ਟੀਮਸ ਹਰਜੂਤ ਜੀ ਆਈਡੀ ਇਹਨਾਂ ਦੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਅਸੀਂ ਵਕ ਵਕ ਇਨੀਸ਼ੀਏਟਿਵਸ ਕਰਦੇ ਰਹਿੰਦੇ ਆ ਚਾਹੇ ਸਕੂਲਾਂ ਦੇ ਇਨਫਰਾਸਟ੍ਰਕਚਰ ਹੋਵੇ ਅਕੈਡੈਮਿਕ ਅਚੀਵਮੈਂਟਸ ਹੋਣ ਪਰ ਮੈਨੂੰ ਇਹ ਲੱਗਦਾ ਹੈ ਕਿ ਸਿੱਖਿਆ ਦਾ ਜੋ ਅਸਲੀ ਮਕਸਦ ਹੈ ਕਿ ਬੱਚੇ ਸਟੂਡੈਂਟਸ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਣ ਅੱਜ ਸਾਡੀ এডੂਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਫਲਾਅ ਇਹ ਹੈ ਕਿ ਜੋ ਅਸੀਂ ਸਕੂਲਾਂ 'ਚ